ਓਏ ਆਹੋ, ਮਸਾ ਤਾਂ ਉਹ ਐਟੀਟਿਊਡ ਚ ਭੱਜਦਾ, ਤੂੰ ਹੀ ਹੋਏ ਹੋਏ।
ਵੀਡੀਓ ਨਾ ਕੱਟੀ, ਸਾਰਾ ਸਮਾਨ ਖੜਾ।
ਉੱਥੋਂ ਆਏ ਹਾਏ, ਉੱਥੋਂ ਖੜ ਕੇ ਬਣਾਉਣਾ।
ਖੜ ਜਾਣ ਦੋ ਜੇ ਖੜਦਾ, ਖੜ ਜਾਣ ਦੋ ਇੱਥੇ ਜੇ ਖੜਦਾ। ਤੂੰ ਸੈਂਟਰ ਤੇ ਹੋ,
ਸੈਂਟਰ ਤੋਂ ਜਿੱਦਾਂ ਮਰਜ਼ੀ ਜਾਈਂ, ਚੱਲ ਚੜਦਾ ਚੜਦਾ ਚੱਲੀਏ।
ਉੱਤੇ ਚੜਦਾ ਫਿਰ ਮੈਂ ਆਉਂਦਾ ਹਿੱਲਦਾ ਵੀ ਮੈਂ।
ਮੈਂ ਜਾਣਾ ਤੇਰੇ ਨਾਲ ਯਾਰ।
ਖੜ ਜਾਣ ਦੇ ਯਾਰ।
ਸੈਂਟਰ ਚ ਹੁੰਦੇ ਆ, ਮੰਨ ਗੱਲ। ਚੱਲ ਆਏ ਹਾਏ,
ਖੜ ਜਾਣ ਦੇ,
ਬਾ ਬਾ ਖੜਾ ਰਹਿਣ ਦੇ, ਉਧਰ ਹੋ ਹੁਣ।
ਖੜਾ ਰਹਿਣ ਦੇ।
ਸਾਹਮਣੇ ਹੋ ਜਾ ਹੁਣ, ਸਾਹਮਣੇ ਹੋ ਜਾ, ਸਾਹਮਣੇ ਹੋ ਜਾ, ਕੁਛ ਨਹੀਂ ਹੁੰਦਾ। ਨਹੀਂ ਕਰਦਾ ਕੁਛ, ਤੂੰ ਕਿਉਂ ਡਰਦਾ?
ਖੜ ਜਾ, ਪਰੇ ਹੋ ਜਾ।
ਨਹੀਂ ਕਰਦਾ ਕੁਛ, ਤੂੰ ਸਾਹਮਣੇ ਉੱਧਰ ਆ, ਤੂੰ ਆ ਜਾ, ਤੂੰ ਅੰਦਰ ਆ ਜਾ।
ਆਹ ਖੋਲ ਕੇ ਰੱਖ ਪਰੇ, ਪੂਰੇ ਪਰੇ ਹੋ ਜਾ, ਪਰੇ ਹੋ ਜਾ।
ਕੁਛ ਨਹੀਂ ਕਰਦਾ, ਤੂੰ ਅੰਦਰ ਆ।
ਆ ਮੈਨੂੰ ਹਲਿਆ ਤਾਂ ਆਏ ਵੇ ਪਿੱਛੇ ਤੇ ਲੋ
ਅੰਦਰ ਹੋ ਜਾ, ਉਰੇ ਹੋ ਜਾ, ਉਰੇ ਹੋ ਜਾ ਤੂੰ,
ਅੰਦਰਲੀ ਸਾਈਡ ਹੀ ਆ ਦੇ।
ਉਰੇ ਹੋ ਜਾ, ਉਰੇ ਹੋ ਜਾ,
ਖੜ ਜਾਣ ਖੜ
ਉਰੇ ਹੋ ਜਾ, ਉਰੇ ਹੋ ਜਾ, ਇੱਥੇ ਹੋ ਜਾ।
ਖੜ ਜਾਣ ਦੇ ਯਾਰ ਹੁਣ।
ਖੜ ਖੜ। ਭੈਣ ਦਾ ਲੌੜੇ ਨੇ ਰੇਤਾ ਤਾਂ ਕਿੰਨਾ ਪਾਇਆ ਪਿਆ।
ਭੈਣ ਦਾ ਯਾਰ ਹੁਣ ਚੱਲੀ ਜਾਂਦਾ।